ਹੈਲੋ ਜੀ, ਅਸੀਂ ਅੱਜ ਆਲੂਆਂ ਦੇ ਪਕੌੜੇ ਬਣਾਉਣੇ ਆ। ਮੀਂਹ ਪਿਆ ਗਾ ਖਾਸਾ, ਜਵਾਕ ਕਹਿੰਦੇ ਆਲੂਆਂ ਦੇ ਪਕੌੜੇ ਖਾਣੇ ਨੇ ਅਸੀਂ। ਮੈਂ ਚੱਲ ਬਣਾ ਦਿੰਦੀ ਹਾਂ। ਅਤੇ ਮੈਂ ਚਾਰ ਪੰਜ ਆਲੂ ਲੈਤੇ ਨੇ, ਹੁਣ ਇਹਨਾਂ ਨੂੰ ਚੀਰ ਰਹੀ ਹਾਂ। ਦੇਖੋ, ਤੁਸੀਂ ਐਂਡ ਤੱਕ ਮੇਰੇ ਨਾਲ ਬਣੇ ਰਹੋ। ਆਲੂ ਦੇਖੋ ਜੀ, ਅਸੀਂ ਕੱਟ ਲਏ ਨੇ, ਪਤਲੇ ਪਤਲੇ ਬਰੀਕ ਬਰੀਕ ਕਰੇ ਨੇ। ਹੁਣ ਅਸੀਂ ਨਾ ਦੋ ਤਿੰਨ ਗੰਢੇ ਪਾ ਲਾਂਗੇ, ਕਿਉਂ ਜਵਾਕਾਂ ਵਾਲਾ ਘਰ ਹੈਗਾ, ਫਿਰ ਐਵੇਂ ਥੋੜ੍ਹੇ ਰਹਿ ਜਾਣਗੇ। ਆਹ ਹੁਣ ਅਸੀਂ ਜੀ ਦੋ ਤਿੰਨ ਪਿਆਜ਼ ਪਾਵਾਂਗੇ, ਪਿਆਜ਼ ਅਤੇ ਮੈਂ ਹੁਣ ਕੱਟ ਲਾਂ, ਅਤੇ ਤੁਸੀਂ ਐਂਡ ਤੱਕ ਮੇਰੇ ਨਾਲ ਬਣੇ ਰਹੋ। ਲਓ ਜੀ, ਆਹ ਹੁਣ ਅਸੀਂ ਗੰਢੇ ਚੀਰਦੇ ਹਾਂ, ਪਤਲੀਆਂ ਪਤਲੀਆਂ ਫਾੜੀਆਂ ਕਰਾਂਗੇ। ਦੇਖੋ ਦੇਖੋ, ਅਸੀਂ ਤਾਂ ਐਵੇਂ ਹੀ ਚੀਰਦੇ ਹੁੰਦੇ, ਸਾਡੇ ਉਹ ਨਹੀਂ ਹੈਗਾ ਲੱਕੜ ਜਿਹੀ 'ਤੇ ਧਰ ਕੇ ਜਿਹੜਾ ਚੀਰਦੇ ਨੇ। ਅਤੇ ਆਹ ਦੇਖੋ, ਪਤਲੀਆਂ ਪਤਲੀਆਂ ਗੰਢ, ਇਹ ਬੇਸਣ ਵਧੀਆ ਲੱਗ ਜਾਂਦੇ ਨੇ। ਆਹ ਦੇਖੋ, ਆਹ ਦੇਖੋ ਜੀ, ਹੁਣ ਮੈਂ ਰਸਮੀ ਸੇ ਗੰਢੇ ਅਤੇ ਆਲੂ ਚੀਰ ਲਏ। ਹੁਣ ਇਹਨਾਂ ਨੂੰ ਆਪਾਂ ਨਾ ਧੋ ਸਮਾਰ ਕੇ, ਵਾਸ਼ ਕਰਕੇ, ਫਿਰ ਇਹਨਾਂ ਨੂੰ ਵਿੱਚ ਆਪਾਂ ਬਣਾ ਪਾਵਾਂਗੇ ਬੇਸਣ, ਲੂਣ, ਮਿਰਚ, ਅਤੇ ਬਸ ਫਿਰ ਆਪਾਂ ਤਿਆਰ ਕਰਾਂਗੇ। ਤੁਸੀਂ ਐਂਡ ਤੱਕ ਹੀ ਬਣੇ ਰਹੋ ਮੇਰੇ ਨਾਲ। ਦੇਖੋ ਜੀ, ਆਹ ਮੇਰੇ ਆਲੂ ਪਕੌੜਾ ਉਹ ਗੰਢੇ ਤਿਆਰ ਨੇ, ਪਿਆਜ਼, ਆਹ ਸਾਰਾ ਸਮਾਨ ਆ। ਹਿੰਗ ਆ, ਮੈਂ ਦੂਜੀ ਉਹ 'ਚ ਕੱਢ ਲਈ, ਅਤੇ ਆਹ ਕਾਲੀ ਮਿਰਚ ਆ, ਜਮੈਣ ਆ, ਲਾਲ ਮਿਰਚ ਪਾਊਡਰ, ਨੂਣ ਅਤੇ ਚਾਟ ਮਸਾਲਾ ਅਤੇ ਜੀਰਾ। ਆਹ ਮੇਰਾ ਹੈਗਾ ਬੇਸਣ, ਬੇਸਣ ਦੇ ਵਿੱਚ ਥੋੜ੍ਹਾ ਜਿਹਾ ਆਟਾ ਪਾਇਆ। ਇਹਨਾਂ ਨੂੰ ਸਾਰਿਆਂ ਨੂੰ, ਨੂਣ ਮਿਰਚਾਂ ਨੂੰ ਮੈਂ ਇਹਦੇ 'ਚ ਪਾ ਲੂੰਗਾ ਜਿੰਨੇ ਵੀ ਹੈਗੇ ਨੇ, ਫਿਰ ਮੈਂ ਇਹਨਾਂ ਨੂੰ ਇਹਦੇ 'ਚ ਰਲਾ ਲੂੰਗੀ। ਅਤੇ ਆਹ ਮੇਰਾ ਕੜਾਹੀ ਆ ਤਿਆਰ ਆ। ਦੇਖੋ, ਲੋਹੇ ਦਾ ਮਸਾਂ ਮਾਂਜ ਕੇ ਲਿਆਈ ਹਾਂ। ਅਤੇ ਐਂਡ ਤੱਕ ਮੇਰੇ ਨਾਲ ਹੀ ਬਣੇ ਰਹੋ ਤੁਸੀਂ। ਆਹ ਦੇਖੋ ਜੀ, ਸਮਾਨ ਮੈਂ ਸਾਰਾ ਪਾ ਲਿਆ, ਅਤੇ ਹੁਣ ਮੈਂ ਇਹਦੇ ਉੱਤੇ ਨਾ ਬਰੂਰਦੀ ਹਾਂ। ਬਹੁਤ ਸੁਖਾਲੇ ਨੇ, ਕੋਈ ਇਹ ਜ਼ਿਆਦਾ ਉਹ ਨਹੀਂ ਹੈਗੇ। ਆਪਾਂ ਉਹਨਾਂ ਨੂੰ ਅੱਗ ਲਾਵੋ, ਹੋਟਲਾਂ ਵਾਲੇ ਨਹੀਂ ਕਰਦੇ ਹੁੰਦੇ, ਅਤੇ ਇਹ ਬਹੁਤ ਸੁਖਾਲੇ ਨੇ, ਵਧੀਆ। ਦੇਖੋ ਵੀ, ਥੋੜ੍ਹਾ ਜਿਹਾ ਵਿੱਚ ਕਣਕ ਦਾ ਆਟਾ ਜ਼ਰੂਰ ਪਾ ਪਾ ਲਏ ਵੀ ਨਿਰੇ ਬੇਸਣ ਨਾਲ ਨਹੀਂ ਲੋਟ ਆਉਂਦਾ। ਅਤੇ ਹੁਣ ਆਹ ਬਸ ਮਿਕਸ ਹੋ ਜੂ ਸਾਰਾ, ਵਿੱਚ ਇਹ 'ਚ ਪਾਣੀ ਪਾ ਲਾਂਗੇ ਭੋਰਾ, ਬਸ ਆਹ ਨਾਲ ਲੱਗ ਜੂ। ਹੈਲੋ ਜੀ, ਆਹ ਦੇਖੋ ਜੀ, ਮੈਂ ਗੈਸ ਔਨ ਕਰ ਲਿਆ। ਦੇਖੋ, ਘੱਟ ਰੱਖਾਂਗੇ ਆਪਾਂ ਤੇਲ ਵਿੱਚ ਬੇਸ਼ੱਕ, ਫਿਰ ਨਾ ਹੌਲੀ ਹੌਲੀ ਵਧੀਆ ਮਿੱਠੀ ਮਿੱਠੀ ਅੱਗ ਜਿਹੀ 'ਤੇ ਬਣਾਵਾਂਗੇ, ਵਧੀਆ ਜਿਹੜੇ ਸਵਾਦ ਲੱਗਣ। ਆਈ ਨਾ ਦੱਬੇ ਤਾਂ ਨਹੀਂ।
ਲਓ ਜੀ, ਤੇਲ ਹੋ ਗਿਆ ਸਾਡਾ ਗਰਮ। ਹੁਣ ਅਸੀਂ ਇਹਦੇ ਵਿੱਚ ਪਾ ਰਹੇ ਹਾਂ ਤੇ ਪਕੌੜੇ। ਇਹ ਬਹੁਤ ਸੁਖਾਲੇ ਪਕੌੜੇ ਨੇ, ਕੋਈ ਬਾਹਲੇ ਉਹ ਨਹੀਂ ਹੈਗੇ। ਪੰਜ ਦਸ ਮਿੰਟਾਂ 'ਚ ਲਾ ਕੇ ਅਗਲਾ ਖਾ ਕੇ ਵਿਹਲਾ ਹੋ ਜਾਂਦਾ। ਕੋਈ ਨਹੀਂ। ਹੂੰ ਲਓ ਦੇਖੋ ਜੀ, ਹੁਣ ਪਕੌੜੇ ਸਾਡੇ ਕਿੰਨੇ ਵਧੀਆ ਬਣ ਰਹੇ ਨੇ। ਦੇਖੋ ਕਲਰ ਦੇਖੋ ਕਿੰਨਾ ਵਧੀਆ ਹੈ। ਗੱਲ ਕਰ ਇੱਕ ਪਾਲਕ ਦੀ ਘਾਟ ਰਹੀ, ਜੇ ਵਿੱਚ ਪਾਲਕ ਹੁੰਦੀ ਨਾ ਹਰੇ ਬਾਈ, ਫਿਰ ਬਾਹਲੇ ਸੋਹਣੇ ਲੱਗਦੇ ਸਵਾਦ। ਲਓ ਜੀ, ਦੇਖੋ ਬਣ ਗਏ ਪਕੌੜੇ ਆਪਣੇ ਰੈਡੀ। ਕਿੰਨੇ ਵਧੀਆ ਨੇ ਇਹ ਜੀ। ਉਹ ਬਣਾਉਂਦੇ ਜਿਹੜੇ ਹੋਟਲਾਂ ਵਾਲੇ ਬਣਾਉਂਦੇ ਨੇ, ਉਹ ਵਿੱਚ ਜ਼ਿਆਦਾ ਕੁਛ ਪਾਉਂਦੇ ਨੇ। ਉਹ ਆਪ ਬੇਸਣ ਦਾ ਪਾਉਂਦੇ ਨੇ ਘੱਟ, ਕਿਉਂਕਿ ਜ਼ਿਆਦਾ ਮਹਿੰਗਾ। ਅਤੇ ਆਪਾਂ ਜਾਣੀ ਬੇਸਣ ਜ਼ਿਆਦਾ ਪਾਉਣੇ, ਆਪਾਂ ਆਟਾ ਮਾੜਾ ਜਿਹਾ ਪਾਉਣੇ ਹੁੰਦੇ ਬੇਮਲੂਮਾ ਜਿਹਾ। ਦੇਖੋ ਕਿੰਨੇ ਵਧੀਆ ਬਣ ਗਏ। ਹੁਣ ਐਂਡ ਤੱਕ ਹੀ ਬਣੇ ਰਹੋ ਮੇਰੇ ਨਾਲ। ਆਹ ਦੇਖੋ ਜੀ, ਸਾਡੇ ਹੁਣ ਪਕੌੜੇ ਬਣ ਗਏ। ਦੇਖੋ ਕਿੰਨੇ ਵਧੀਆ ਬਣੇ, ਹੋਟਲਾਂ ਨਾਲ ਦੇ ਨੇ। ਆਹ ਅਸੀਂ ਲਿਆਂਦੀ ਚਟਣੀ, ਆਹ ਪੁੜੀਆਂ ਵਾਲੀ। ਅਤੇ ਹੁਣ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਇਹਨੂੰ ਸਬਸਕ੍ਰਾਈਬ ਕਰ ਲਓ ਅਤੇ ਲਾਈਕ, ਸ਼ੇਅਰ, ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਤੁਸੀਂ ਆਪਣੇ ਘਰੇ ਟਰਾਈ ਕਰਕੇ ਦੇਖਿਓ। ਹਾਂ, ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਤੱਕ।